ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ channel S K voice tips ਦੇ ਉੱਪਰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਨੌਂ ਨਵੰਬਰ ਨੂੰ ਨੌਂ ਲੌਂਗਾਂ ਦਾ ਕੀਤਾ ਹੋਇਆ ਉਪਾਅ ਤੁਹਾਡੇ ਬੱਚੇ ਦੇ ਲਈ ਚੰਗਾ ਰਿਸ਼ਤਾ ਲੈ ਕੇ ਆ ਸਕਦਾ ਹੈ। ਤੁਹਾਡੇ ਬੱਚੇ ਦਾ ਵਿਆਹ ਜਲਦ ਹੀ ਪੱਕਾ ਹੋ ਸਕਦਾ ਹੈ। ਚੰਗਾ ਰਿਸ਼ਤਾ, ਚੰਗਾ ਜੀਵਨ ਸਾਥੀ ਮਿਲ ਜਾਵੇਗਾ ਤੇ ਜਲਦ ਹੀ ਵਿਆਹ ਦੀ ਤਰੀਕ ਵੀ ਪੱਕੀ ਹੋ ਜਾਵੇਗੀ। ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰ ਲੈਣਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਹੀ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਸੰਜੋਗਾਂ ਦਾ ਅਤੇ ਚਮਤਕਾਰਾਂ ਦੇ ਨਾਲ ਭਰਿਆ ਹੋਇਆ ਦਿਨ ਹੈ ਉਹਨਾਂ ਬੱਚਿਆਂ ਦੇ ਲਈ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਜਾਂ ਫਿਰ ਉਹਨਾਂ ਮਾਪਿਆਂ ਦੇ ਲਈ ਜਿਨ੍ਹਾਂ ਦੇ ਘਰ ਵਿੱਚ ਸ਼ੁਭ ਘਟਨਾਵਾਂ ਨਹੀਂ ਹੋ ਰਹੀਆਂ। ਅਸੀਂ ਇਸ ਦਿਨ ਨੂੰ ਇੱਕ ਬਹੁਤ ਹੀ ਜ਼ਿਆਦਾ ਚਮਤਕਾਰੀ ਕਹਿ ਸਕਦੇ ਹਾਂ, ਕਿਉਂਕਿ ਨੌ ਜਿਹੜੀ ਤਰੀਕ ਹੈ ਜੀ, ਇਹ ਸੰਜੋਗ ਜਿਹੜਾ ਹੈ ਚਮਤਕਾਰੀ ਲਾਈਨ ਦਾ ਇੱਕ ਬਹੁਤ ਹੀ ਜ਼ਬਰਦਸਤ ਭੰਡਾਰ ਹੈ। ਸਭ ਤੋਂ ਵੱਧ ਇਸ ਦਿਨ ਲੋਕ ਇਹ ਉਪਾਅ ਕਰ ਲੈਂਦੇ ਹਨ। ਤੁਸੀਂ ਸਾਰੇ ਜਾਣਦੇ ਹੋ ਅੰਕ ਵਿਗਿਆਨ ਦੇ ਅਨੁਸਾਰ ਮੰਗਲ ਦੀ ਗਿਣਤੀ ਨੌ ਹੁੰਦੀ ਹੈ। ਤੁਸੀਂ ਸਮਝ ਸਕਦੇ ਹੋ ਕਿ ਇਹ ਕਿੰਨੇ ਲੋਕ ਇਕੱਠੇ ਹੋ ਕੇ ਉਪਾਅ ਕਰਦੇ ਹਨ, ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਚਮਤਕਾਰੀ ਹਨ। ਵੈਸੇ ਪਿੱਤਰ ਪੱਖ ਚੱਲ ਰਿਹਾ ਹੁੰਦਾ ਹੈ, ਬਹੁਤ ਹੀ ਪੂਰਨ ਦਿਨ, ਬਹੁਤ ਹੀ ਪਵਿੱਤਰ ਦਿਨ ਚੱਲ ਰਹੇ ਹੁੰਦੇ ਹਨ। ਇਹ ਸਾਡੇ ਪੁਰਖਾਂ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨ ਦੇ ਲਈ ਬਹੁਤ ਪਵਿੱਤਰ ਦਿਨ ਹੈ। ਇਸ ਲਈ ਨੌ ਦਾ ਪੰਨਾ ਜਿਹੜਾ ਹੈ ਜੋ ਬਣ ਰਿਹਾ ਹੈ, ਤੁਸੀਂ ਅੱਜ ਦਾ ਲਾਭ ਲੈ ਸਕਦੇ ਹੋ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਨੌ ਦਿਨਾਂ ਦੇ ਅੰਦਰ ਤੁਹਾਡੇ ਬੱਚੇ ਦਾ ਚੰਗਾ ਰਿਸ਼ਤਾ, ਸੁੰਦਰ ਵਿਆਹ ਦਾ ਚਮਤਕਾਰ ਤੁਸੀਂ ਹੁੰਦਾ ਹੋਇਆ ਵੇਖੋਗੇ। ਅਸੀਂ ਤੁਹਾਨੂੰ ਦੱਸ ਰਹੇ ਹਾਂ ਜੀ ਕਿ ਤੁਹਾਨੂੰ ਕੀ ਕਰਨਾ ਪੈਣਾ ਹੈ, ਫਿਰ ਇਹ ਵਿਆਹ ਤੁਹਾਡਾ ਸਫਲ ਹੋ ਜਾਵੇਗਾ। ਪਰ ਕਿਰਪਾ ਕਰਕੇ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਕਿਉਂਕਿ ਸਾਡੇ ਲਈ ਇਹ ਉਤਸ਼ਾਹ ਭਰਿਆ ਮੌਕਾ ਹੋ ਜਾਂਦਾ ਹੈ ਕਿ ਇਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਹੋਰ ਵੀ ਜਾਣਕਾਰੀ ਦੇ ਸਕੀਏ। ਇਹ ਜਿਹੜਾ ਨੌ ਤਰੀਕ ਵਾਲਾ ਦਿਨ ਹੈ, ਇਹਦਾ ਅਰਥ ਇਹ ਹੈ ਜੀ ਕਿ ਨੌ ਤਰੀਕ ਜੇਕਰ ਅਸੀਂ ਸਾਲ ਦੋ ਹਜ਼ਾਰ ਪੰਜੀ ਵਿੱਚ ਗਿਣਦੇ ਹਾਂ ਤਾਂ ਨੌ ਹੀ ਆਉਂਦਾ ਹੈ, ਜੋ ਕਿ ਬਹੁਤ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰੀ ਦਿਨ ਸਾਬਿਤ ਹੋਵੇਗਾ। ਇਸ ਲਈ ਤੁਹਾਡੇ ਲਈ ਬਹੁਤ ਉੱਤਮ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਮੰਗਲ ਊਰਜਾ ਦੇ ਨਾਲ ਭਰਿਆ ਹੋਇਆ ਸ਼ਕਤੀਸ਼ਾਲੀ ਦਿਨ ਹੈ। ਜੇਕਰ ਤੁਸੀਂ ਇਸ ਨੂੰ ਨਕਾਰਾਤਮਕਤਾ ਵੱਲ ਲੈ ਜਾਂਦੇ ਹੋ ਤਾਂ ਇਹ ਤੁਹਾਡੇ ਨਾਲ ਨਕਾਰਾਤਮਕ ਹੀ ਹੋਣਾ ਸ਼ੁਰੂ ਹੋਵੇਗਾ। ਤੁਸੀਂ ਕਿਰਿਆਸ਼ੀਲ ਰਹਿੰਦੇ ਹੋ ਅਤੇ ਜੇਕਰ ਤੁਸੀਂ ਇਸ ਸ਼ਕਤੀ ਨੂੰ ਊਰਜਾ ਦੇ ਲਈ ਸਕਾਰਾਤਮਕਤਾ ਵੱਲ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਇਸ ਦੇ ਨਤੀਜੇ ਮਿਲਣੇ ਚੰਗੇ ਸ਼ੁਰੂ ਹੋ ਜਾਣਗੇ। ਕੱਲ੍ਹ ਸਾਨੂੰ ਫਿਰ ਇਸ ਦੀ ਸਕਾਰਾਤਮਕਤਾ ਦੇ ਵੱਲ ਜਾਣਾ ਪਵੇਗਾ। ਤੁਹਾਨੂੰ ਕੀ ਕਰਨਾ ਹੈ? ਇਹ ਕੰਮ ਸਵੇਰੇ ਕਰੋ ਜਾਂ ਸ਼ਾਮ ਨੂੰ। ਇਸ ਨੂੰ ਆਪਣੇ ਪੂਜਾ ਦੇ ਕਮਰੇ ਵਿੱਚ ਬੈਠ ਕੇ ਵੀ ਉਪਾਅ ਨੂੰ ਕਰ ਸਕਦੇ ਹੋ, ਕੋਈ ਮੁਸ਼ਕਿਲ ਵਾਲੀ ਗੱਲ ਨਹੀਂ ਹੈ। ਇੱਕ ਕਾਗਜ਼ ਲਓ, ਕਾਗਜ਼ ਤੁਸੀਂ ਪਲੇਨ ਲੈਣਾ ਹੈ ਜਾਂ ਫਿਰ ਲਾਈਨਾਂ ਵਾਲਾ ਵੀ ਲੈ ਸਕਦੇ ਹੋ। ਕੋਈ ਕਾਗਜ਼ ਲਓ ਸਾਦਾ ਜਿਹਾ, ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਸੀ, ਮਾਂ ਤੇ ਬੱਚੇ ਦੋਵੇਂ ਹੀ ਉਪਾਅ ਕਰ ਸਕਦੇ ਹਨ, ਤਾਂ ਇਹ ਬੱਚਿਆਂ ਲਈ ਵੀ ਬੜੀ ਚੰਗੀ ਗੱਲ ਹੈ। ਬੱਚੇ ਜਿੱਥੇ ਵੀ ਹੋਣ, ਉੱਥੇ ਹੀ ਆਪਣੇ ਕਮਰੇ ਵਿੱਚ ਆਪਣੇ ਭਗਵਾਨ ਦੇ ਸਾਹਮਣੇ ਬਹਿ ਕੇ ਇਹ ਉਪਾਅ ਕਰ ਸਕਦੇ ਹਨ। ਤੁਹਾਨੂੰ ਕਾਗਜ਼ ਤੇ ਜੋ ਵੀ ਲਿਖਣਾ ਹੈ, ਸਭ ਤੋਂ ਪਹਿਲਾਂ ਕਾਗਜ਼ ਵਿੱਚ ਕਿਸੇ ਵੀ ਰੰਗ ਦਾ ਕਾਗਜ਼ ਹੋ ਸਕਦਾ ਹੈ, ਉਸ ਦੇ ਉੱਪਰ ਨੜਿਨਵੇਂ ਲਿਖੋ। ਜੇਕਰ ਤੁਹਾਨੂੰ ਕੁਝ ਨਹੀਂ ਮਿਲਦਾ ਤਾਂ ਤੁਹਾਡੇ ਪੂਜਾ ਵਾਲੇ ਕਮਰੇ ਵਿੱਚ ਜੇਕਰ ਰੌਲਾ ਰੱਪਾ ਹੈ, ਤੁਸੀਂ ਲਾਲ ਰੰਗ ਦੀ ਖੰਮਣੀ ਵੀ ਲੈ ਸਕਦੇ ਹੋ। ਜੇਕਰ ਤੁਹਾਨੂੰ ਕੁਝ ਨਹੀਂ ਮਿਲਦਾ, ਤੁਸੀਂ ਇਹ ਵੇਖੋ ਕਿ ਤੁਹਾਡੇ ਪੂਜਾ ਕਮਰੇ ਦੇ ਵਿੱਚ ਰੋਲੀ ਹੋਵੇਗੀ। ਤੁਸੀਂ ਲਾਲ ਰੰਗ ਦੀ ਖੰਮਣੀ ਲਿਆਓ, ਉਸ ਦੇ ਨਾਲ ਜੋ ਮੰਗਲ ਦਾ ਪ੍ਰਤੀਕ ਮੰਨੀ ਜਾਂਦੀ ਹੈ, ਇਸ ਨੂੰ ਕਿਸੇ ਵੀ ਮਾਚਿਸ ਦੀ ਤੀਲੀ ਦੇ ਨਾਲ ਥੋੜ੍ਹੀ ਜਿਹੀ ਮਿਲਾ ਕੇ ਨੌ ਨੌ ਲਿਖ ਲਓ, ਭਾਵ ਕਿ ਨੜਿਨਵੇਂ ਲਿਖ ਲਓ। ਇਸ ਦੇ ਹੇਠਾਂ ਸ਼ੁਭ ਵਿਆਹ ਲਿਖੋ। ਬੱਚੇ ਜਾਂ ਪੁੱਤਰ ਜਾਂ ਧੀ ਦਾ ਨਾਮ ਲਿਖੋ ਜਿਸ ਦੇ ਵਿਆਹ ਦੇ ਲਈ ਇਹ ਉਪਾਅ ਕਰ ਰਹੇ ਹੋ। ਇਸ ਵਿੱਚ ਨੌ ਲੌਂਗਾਂ ਨੂੰ ਰੱਖ ਦਿਓ। ਇਸ ਨੂੰ ਰੱਖਣ ਤੋਂ ਬਾਅਦ ਇਸ ਦੀ ਇੱਕ ਪੋਟਲੀ ਬਣਾ ਲਓ। ਇਸ ਨੂੰ ਇੱਕ ਪੋਟਲੀ ਵਿੱਚ ਬੰਨ੍ਹਣ ਤੋਂ ਬਾਅਦ ਤੁਸੀਂ ਬਾਲਾ ਜੀ ਮਹਾਰਾਜ ਨੂੰ ਪ੍ਰਾਰਥਨਾ ਕਰ ਸਕਦੇ ਹੋ, ਜੋ ਕਿ ਮੰਗਲ ਦਾ ਪ੍ਰਤੀਕ ਹਨ, ਜੋ ਤੁਹਾਡੇ ਘਰ ਵਿੱਚ ਸ਼ੁਭ ਕੰਮ ਸ਼ੁਰੂ ਕਰ ਸਕਦੇ ਹਨ। ਅੱਗੇ ਫਿਰ ਘਿਓ ਦਾ ਦੀਵਾ ਜਗਾਓ। ਉਸ ਤੋਂ ਬਾਅਦ ਇਸ ਪੋਟਲੀ ਨੂੰ ਆਪਣੇ ਹੱਥ ਵਿੱਚ ਲਓ ਅਤੇ ਆਪਣੇ ਬੱਚਿਆਂ ਦੇ ਵਿਆਹ ਲਈ ਪ੍ਰਾਰਥਨਾ ਕਰੋ। ਜੇ ਤੁਸੀਂ ਮਾਪੇ ਹੋ, ਆਪਣੇ ਬੱਚਿਆਂ ਦੇ ਵਿਆਹ ਲਈ ਪ੍ਰਾਰਥਨਾ ਕਰੋ, ਵਿਆਹ ਜਲਦ ਹੀ ਸੰਭਵ ਹੋ ਜਾਵੇਗਾ। ਜੋ ਵੀ ਰੁਕਾਵਟਾਂ, ਮੁਸ਼ਕਲਾਂ, ਸਮੱਸਿਆਵਾਂ ਆ ਰਹੀਆਂ ਹਨ, ਉਹ ਇੱਕ ਹੀ ਵਾਰ ਵਿੱਚ ਦੂਰ ਹੋ ਜਾਣਗੀਆਂ। ਤੁਸੀਂ ਕਹੋਗੇ ਇਹ ਸਮੱਸਿਆ ਖਤਮ ਹੋ ਗਈ, ਜਿਵੇਂ ਕਿ ਜੇਕਰ ਕੋਈ ਰਿਸ਼ਤਾ ਨਹੀਂ ਸੀ ਆ ਰਿਹਾ, ਬੱਚਿਆਂ ਲਈ ਇੱਕ ਰਿਸ਼ਤਾ ਆ ਗਿਆ, ਬੱਚਿਆਂ ਦਾ ਵਿਆਹ ਦਾ ਕੰਮ ਵੀ ਬਣ ਗਿਆ ਹੈ, ਬੱਚਿਆਂ ਲਈ ਇੱਕ ਡੂੰਘਾ ਰਿਸ਼ਤਾ ਵੀ ਆਇਆ ਹੈ। ਤੁਹਾਨੂੰ ਆਪਣੀ ਸਮੱਸਿਆ ਬਾਰੇ ਸਿਰਫ ਇੱਕ ਵਾਰ ਯਾਨੀ ਸੈਂਟੈਂਸ ਬਣਾਉਣਾ ਹੈ। ਤੁਹਾਨੂੰ ਇੱਕ ਵਾਕ ਨੌ ਵਾਰ ਲਿਖਣਾ ਹੈ। ਤੁਸੀਂ ਕਿੰਨੀ ਵਾਰ ਲਿਖਣਾ ਹੈ ਜੀ? ਸਿਰਫ ਨੌ ਵਾਰ। ਤੁਹਾਨੂੰ ਸਿਰਫ ਤੇ ਸਿਰਫ ਇਹ ਨੌ ਵਾਰ ਲਿਖ ਕੇ ਕਿ ਬੱਚਿਆਂ ਦੀ ਜੋੜੀ ਬਣਾਉਣ ਦੇ ਲਈ ਜਾਂ ਨੌ ਦੀ ਬਹੁਤ ਹੀ ਸ਼ਕਤੀਸ਼ਾਲੀ ਊਰਜਾ ਦੀ ਤੁਸੀਂ ਵਰਤੋਂ ਕਰ ਸਕਦੇ ਹੋ। ਤੁਸੀਂ ਇਸ ਸਮੱਸਿਆ ਦੇ ਬਾਰੇ ਨੌ ਵਾਰ ਕਹੋਗੇ, ਤੁਸੀਂ ਸਕਾਰਾਤਮਕ ਬੋਲੋਗੇ, ਜਿਵੇਂ ਇਹ ਤੁਹਾਡਾ ਕੰਮ ਹੋ ਗਿਆ ਹੈ, ਵੀਕ ਦੇ ਵਿੱਚ ਹੀ ਤੁਹਾਡਾ ਕੰਮ ਹੋਣ ਵਾਲਾ ਹੈ, ਭਾਵ ਕਿ ਕੋਈ ਚੰਗਾ ਰਿਸ਼ਤਾ ਆਉਣ ਵਾਲਾ ਹੈ, ਬੱਚੇ ਦਾ ਵਿਆਹ ਹੋਣ ਵਾਲਾ ਹੈ। ਇਸ ਸ਼ਬਦ ਨੂੰ ਤੁਸੀਂ ਵਾਰ-ਵਾਰ ਨੌ ਵਾਰ ਬੋਲਣਾ ਹੈ ਤੇ ਨਾਲ ਫਿਰ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਹੈ। ਤੁਹਾਨੂੰ ਨੌ ਵਾਰ ਹਨੂਮਾਨ ਚਾਲੀਸਾ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਜੇਕਰ ਬੱਚੇ ਕਰ ਰਹੇ ਹਨ ਤਾਂ ਉਹਨਾਂ ਲਈ ਵੀ ਕੋਈ ਕੰਮ ਮੁਸ਼ਕਿਲ ਨਹੀਂ ਹੈ, ਉਹਨਾਂ ਨੂੰ ਨੌ ਵਾਰ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਚਾਹੀਦਾ ਹੈ। ਜੇਕਰ ਬੱਚੇ ਇਹ ਉਪਾਅ ਨਹੀਂ ਕਰ ਸਕਦੇ, ਮਾਪੇ ਕਰ ਰਹੇ ਹਨ, ਤਾਂ ਉਹ ਵੀ ਇਸੇ ਤਰੀਕੇ ਨਾਲ ਨੌ ਵਾਰ ਬੋਲਣ ਤੇ ਫਿਰ ਬਾਲਾ ਜੀ ਮਹਾਰਾਜ ਦੇ ਸਾਹਮਣੇ ਘੱਟੋ ਘੱਟ ਤਿੰਨ ਵਾਰ ਕਹੋ, ਜੇਕਰ ਤੁਸੀਂ ਨੌ ਵਾਰ ਨਹੀਂ ਕਰ ਸਕਦੇ।
ਹਨੂੰਮਾਨ ਚਾਲੀਸਾ ਪੜ੍ਹੋ। ਇਸ ਤੋਂ ਬਾਅਦ ਇਸ ਪੋਟਲੀ ਨੂੰ ਬਾਲਾ ਜੀ ਮਹਾਰਾਜ ਜਾਂ ਹਨੂੰਮਾਨ ਜੀ ਦੇ ਸਾਹਮਣੇ ਰੱਖ ਦੇਣੀ ਹੈ। ਇਹ ਪੋਟਲੀ ਦਿਨ ਭਰ ਆਪਣੀ ਪੂਜਾ ਘਰ ਦੇ ਵਿੱਚ ਭਗਵਾਨ ਦੇ ਸਾਹਮਣੇ ਰੱਖਣੀ ਜ਼ਰੂਰੀ ਹੈ। ਇਸ ਤੋਂ ਬਾਅਦ ਜਿਵੇਂ ਹੀ ਸ਼ਾਮ ਜਾਂ ਰਾਤ ਦਾ ਸਮਾਂ ਹੁੰਦਾ ਹੈ, ਤੁਸੀਂ ਭਗਵਾਨ ਨੂੰ ਪ੍ਰਾਰਥਨਾ ਕਰਦੇ ਹੋਏ ਇਸ ਪੋਟਲੀ ਨੂੰ ਆਪਣੇ ਸਿਰਹਾਣੇ ਹੇਠਾਂ ਰੱਖ ਲਓ ਕਿ ਮੈਂ ਇਹ ਕਿਸੇ ਮੁੰਡੇ ਜਾਂ ਕੁੜੀ ਦੇ ਲਈ ਨਹੀਂ ਕਹਿ ਰਹੀ। ਜੇਕਰ ਇਹ ਮੁੰਡਾ ਜਾਂ ਕੁੜੀ ਹੈ ਤਾਂ ਇਸ ਨੂੰ ਆਪਣੇ ਸਿਰਹਾਣੇ ਹੇਠਾਂ ਜ਼ਰੂਰ ਰੱਖ ਲੈਣੀ ਚਾਹੀਦੀ ਹੈ। ਜੇਕਰ ਮਾਪੇ ਇਹ ਉਪਾਅ ਕਰ ਰਹੇ ਹਨ ਤਾਂ ਮਾਪੇ ਵੀ ਆਪਣੇ ਸਿਰਹਾਣੇ ਥੱਲੇ ਇਸ ਪੋਟਲੀ ਨੂੰ ਰੱਖ ਸਕਦੇ ਹਨ। ਜੇਕਰ ਕੋਈ ਮੁੰਡਾ ਤੇ ਕੁੜੀ ਤੁਹਾਡੇ ਕੋਲ ਇਕੱਠੇ ਨਹੀਂ ਰਹਿ ਰਹੇ, ਜੋ ਵੀ ਵਿਅਕਤੀ ਉਪਾਅ ਕਰਦਾ ਹੈ, ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਹੈ, ਬੱਚਿਆਂ ਲਈ ਉਪਾਅ ਕਰਦਾ ਹੈ, ਉਹ ਆਪਣੇ ਸਿਰਹਾਣੇ ਹੇਠਾਂ ਰੱਖ ਲਵੇ, ਕਿਉਂਕਿ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਲਈ ਉਪਾਅ ਕਰ ਰਹੇ ਹੋ, ਤੁਸੀਂ ਆਪਣੀ ਇੱਛਾ ਦੀ ਪੂਰਤੀ ਦੀ ਪ੍ਰਾਰਥਨਾ ਕਰ ਰਹੇ ਹੋ। ਫਿਰ ਤੁਸੀਂ ਉਹਨਾਂ ਨੂੰ ਇਸ ਲਈ ਦਿਨ ਲਈ ਪ੍ਰਾਰਥਨਾ ਕਰੋ ਤੇ ਬੱਚਿਆਂ ਦਾ ਵਿਆਹ ਜਲਦੀ ਹੋ ਜਾਵੇ, ਚੰਗਾ ਰਿਸ਼ਤਾ ਮਿਲ ਜਾਵੇ। ਜੇਕਰ ਰਿਸ਼ਤਾ ਨਹੀਂ ਬਣਦਾ ਤਾਂ ਸਮੱਸਿਆ ਇਹ ਹੈ ਕਿ ਵਿਆਹ ਨਹੀਂ ਹੁੰਦਾ। ਤੁਸੀਂ ਇਸ ਗਠੜੀ ਨੂੰ ਆਪਣੇ ਸਿਰਹਾਣੇ ਹੇਠਾਂ ਇੰਜ ਰੱਖ ਸਕਦੇ ਹੋ। ਜੇਕਰ ਘਰ ਵਿੱਚ ਬੱਚੇ ਹਨ ਤਾਂ ਬੱਚਿਆਂ ਦੇ ਸਿਰਹਾਣੇ ਹੇਠਾਂ ਰੱਖਣ ਦੀ ਕੋਸ਼ਿਸ਼ ਕਰੋ। ਤੁਸੀਂ ਨੌ ਦਿਨਾਂ ਦੇ ਲਈ ਇਸ ਨੂੰ ਗਠੜੀ ਨੂੰ ਆਪਣੇ ਸਿਰਹਾਣੇ ਹੇਠਾਂ ਰੱਖਣਾ ਹੈ। ਹਰ ਰੋਜ਼ ਇੱਕ ਵਾਰ ਜਿਵੇਂ ਹੀ ਤੁਸੀਂ ਸੌਂਦੇ ਹੋ, ਇਸ ਪੋਟਲੀ ਨੂੰ ਬਾਹਰ ਕੱਢ ਕੇ ਆਪਣੇ ਹੱਥ ਵਿੱਚ ਫੜੋ। ਬੱਚਿਆਂ ਦੇ ਵਿਆਹ ਲਈ ਨੌ ਵਾਰ ਰੱਬ ਦੇ ਅੱਗੇ ਪ੍ਰਾਰਥਨਾ ਕਰੋ। ਪ੍ਰਾਰਥਨਾ ਕਰਨ ਤੋਂ ਬਾਅਦ ਇਸ ਗਠੜੀ ਨੂੰ ਆਪਣੇ ਸਿਰਹਾਣੇ ਹੇਠਾਂ ਮੁੜ ਵਾਪਸ ਰੱਖ ਦਿਓ। ਇਸ ਰਸਮ ਨੂੰ ਤੁਸੀਂ ਨੌ ਦਿਨ ਰੱਖਣਾ ਹੈ। ਤੁਸੀਂ ਕੀ ਕਰੋਗੇ ਕਿ ਆਖਰੀ ਦਿਨ ਦਾ ਮਤਲਬ ਹੈ ਨੌ ਦਿਨ ਪੂਰੇ ਹੋ ਜਾਣ ਤੋਂ ਬਾਅਦ ਜਦੋਂ ਦਸਵਾਂ ਦਿਨ ਆਵੇਗਾ, ਇਸ ਗਠੜੀ ਨੂੰ ਸਿਰਹਾਣੇ ਹੇਠਾਂ ਕੱਢਣਾ ਹੈ। ਇਸ ਨੂੰ ਬਾਹਰ ਕੱਢਣ ਤੋਂ ਬਾਅਦ ਕੋਈ ਵੀ ਮਿੱਟੀ ਦਾ ਘੜਾ ਜਾਂ ਦੀਵਾ ਲੈ ਲਿਓ, ਜਿਸ ਵਿੱਚ ਤੁਸੀਂ ਕਪੂਰ ਦੀ ਗੋਲੀ ਰੱਖ ਕੇ ਇਸ ਗਠੜੀ ਨੂੰ ਸਾੜ ਸਕਦੇ ਹੋ। ਪਰ ਕੁਝ ਲੋਕ ਇਹ ਵੀ ਕਹਿ ਸਕਦੇ ਹਨ ਕਿ ਇੰਜ ਗਠੜੀ ਨਹੀਂ ਸੜੇਗੀ, ਪਰ ਜੇ ਤੁਸੀਂ ਕਪੂਰ ਦੀ ਗੋਲੀ ਲਗਾ ਕੇ ਸਾੜਦੇ ਹੋ ਜਾਂ ਲੌਂਗ ਅਤੇ ਕਾਗਜ਼ ਬਹੁਤ ਜਲਦੀ ਸੜ ਜਾਣਗੇ। ਹੁਣ ਤੁਸੀਂ ਇਹ ਸੜੀ ਹੋਈ ਸੁਆਹ ਨੂੰ ਕਿਸੇ ਵੀ ਗਮਲੇ ਜਾਂ ਪੌਦੇ ਜਾਂ ਮਿੱਟੀ ਵਿੱਚ ਪਾ ਸਕਦੇ ਹੋ ਜਾਂ ਹੋਰ ਕਿਸੇ ਰੁੱਖ ਦੇ ਪੌਦੇ ਹੇਠਾਂ ਛੱਡ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਨੌ ਤਰੀਕ ਨੂੰ ਕਰਦੇ ਹੋ ਤਾਂ ਤੁਹਾਡੇ ਲਈ ਬਹੁਤ ਹੀ ਉਪਾਅ ਕਾਰਗਰ ਸਾਬਿਤ ਹੋ ਜਾਵੇਗਾ। ਬੱਚਿਆਂ ਦੇ ਵਿਆਹ ਲਈ ਚੰਗਾ ਜੀਵਨ ਸਾਥੀ ਮਿਲ ਜਾਵੇਗਾ, ਵਿਆਹ ਦੇ ਯੋਗ ਬਣ ਜਾਣਗੇ। ਧੰਨਵਾਦ।